ਅਸਲਾਮ ਅਲੈਕਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲੋ ਜੀ, ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਦਿਖਾਵਾਂਗੇ ਜਿਹੜੀ ਮਿਸ Thar, ਠੀਕ ਹੈ ਜੀ, ਤੇ ਉਹਨੂੰ ਹੋਰ ਕੀ ਕਹਿੰਦੇ ਨੇ?
Thar ਵਾਲੀ ਬੀਬੀ ਅਮਨਦੀਪ ਕੌਰ।
Thar ਵਾਲੀ, ਬੁਲਟ ਵਾਲੀ, ਠੀਕ ਹੈ, ਤੇ ਲੇਡੀ ਕਾਂਸਟੇਬਲ ਜਿਹੜੀ Punjab ਪੁਲਿਸ ਦੀ, ਠੀਕ ਹੈ ਜੀ, ਅਮਨਦੀਪ ਕੌਰ, ਠੀਕ ਹੈ।
ਹਾਂ।
ਅੱਜ ਅਸੀਂ ਤੁਹਾਨੂੰ ਉਹਦੀ ਕੋਠੀ ਵਿਖਾਵਾਂਗੇ ਜਿਹੜੀ ਅੱਜ ਕੱਲ੍ਹ ਕੇ ਬਹੁਤ ਜ਼ਿਆਦਾ ਹਾਈਲਾਈਟ ਹੋ ਰਹੀ ਹੈ ਕਿ ਇਹਦੀ ਆਮਦਨੀ ਜਿਹੜੀ ਇਹਨੇ ਕਮਾਇਆ ਕਿੰਨਾ ਤੇ ਇਹਨੇ ਬਣਾਇਆ ਕਿੰਨਾ।
ਨਾਲੇ ਇਹ ਵਾ ਕਿ ਬਿਲਕੁਲ।
ਠੀਕ ਹੈ ਜੀ। ਤੇ ਲੋਕਆਵਾਜ਼ ਟੀਵੀ ਦਾ ਆਪਣਾ ਉਹਨਾਂ ਦੀ ਵੀਡੀਓ ਸਾਡੇ ਕੋਲ, ਤੇ ਚਲੋ ਪਹਿਲੇ ਆਪਾਂ ਉਹਨਾਂ ਦੀ ਵੀਡੀਓ ਵੇਖਦੇ ਹਾਂ, ਕਿਉਂਕਿ ਇਹ ਵੀਰਾ ਜਿਹੜਾ ਨਾ, ਇਹ ਵੀਰਾ ਵੀ ਬਹੁਤ ਘੈਂਟ ਵੀਡੀਓ ਬਣਾਉਂਦਾ ਯਾਰ, ਠੀਕ ਹੈ ਜੀ।
ਬਿਲਕੁਲ।
ਇਹਦੀ ਪੋਡਕਾਸਟਾਂ ਵੀ ਬਹੁਤ ਬਹੁਤ ਕਲਾਸ ਦੀਆਂ ਹੁੰਦੀਆਂ ਨੇ। ਚਲੋ ਪਹਿਲੇ ਆਪਾਂ ਇਹਨਾਂ ਦੀ ਗੱਲਬਾਤ ਸੁਣਦੇ ਹਾਂ ਕਿ ਇਹ ਕੀ ਕਹਿੰਦੇ ਨੇ।
ਸਿਆਣੇ ਕਹਿੰਦੇ ਆ ਕਿ ਜ਼ਿਆਦਾ ਫੁਕਰੀਆਂ ਮਾਰਨੀਆਂ ਚੰਗੀਆਂ ਨਹੀਂ ਹੁੰਦੀਆਂ, ਕਈ ਵਾਰ ਇਹ ਮਹਿੰਗੀਆਂ ਪੈ ਜਾਂਦੀਆਂ।
ਬਿਲਕੁਲ
ਤਾਂ ਇਹ ਮਹਿੰਗੀਆਂ ਪਈਆਂ Thar ਵਾਲੀ ਬੀਬੀ ਨੂੰ, ਜਿਹੜੀ ਬੀਤੇ ਦਿਨੀ ਇੱਕ ਇੰਟਰਵਿਊ ਦੇ ਵਿੱਚ ਬੈਠ ਕੇ ਵੱਡੀਆਂ ਵੱਡੀਆਂ ਗੱਲਾਂ ਕਰ ਰਹੀ ਸੀ ਤੇ ਇਹ ਕਹਿ ਰਹੀ ਸੀ ਕਿ ਮੇਰਾ ਸਾਰਾ ਕੁਝ ਲੋਨ ਤੇ ਹੈ, ਮੇਰੀ ਕੋਠੀ ਲੋਨ ਤੇ ਹੈ, ਮੇਰਾ ਮੋਟਰਸਾਈਕਲ ਲੋਨ ਤੇ ਹੈ, ਮੋਬਾਈਲ ਕਿਸੇ ਨੇ ਦਿੱਤਾ ਹੈ, ਮੇਰਾ ਗੱਡੀ ਕਿਸੇ ਨੇ ਦਿੱਤੀ ਹੈ। ਲੋਕਾਂ ਦੇ ਵਿੱਚ ਉਦੋਂ ਹੀ ਬੇਚੈਨੀ ਜੀ ਹੋ ਗਈ ਸੀ ਕਿ ਇੰਨਾ ਲੋਨ ਤਾਂ ਉਹ ਬੰਦੇ ਨੂੰ ਹੀ ਮਿਲਦਾ ਜਿਹਦੇ ਕੋਲੇ ਬਹੁਤ ਵੱਡਾ ਸੋਰਸ ਹੋਵੇ ਆਮਦਨ ਦਾ।
ਬਿਲਕੁਲ ਬਿਲਕੁਲ
ਬੈਂਕ ਵੀ ਲੋਨ ਇਹ ਦੇਖ ਕੇ ਦਿੰਦੀ ਹੈ ਕਿ ਬੰਦਾ ਸਾਨੂੰ ਇੰਨੀ ਤਨਖਾਹ ਰੱਖ ਕੇ ਕੀ ਇੰਨਾ ਲੋਨ ਭਰ ਦੇਵੇਗਾ।
ਹਾਂ
ਪਰ ਜਦੋਂ ਬੀਬੀ ਐਂ ਬੋਲ ਰਹੀ ਸੀ ਤਾਂ ਸ਼ੱਕ ਹੋ ਰਿਹਾ ਸੀ ਉਦੋਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਇਹ ਚੀਜ਼ਾਂ ਦੇ ਉੱਤੇ ਕਾਰਵਾਈ ਕਰਨੀ ਹੁੰਦੀ ਹੈ। ਤਾਂ ਹੁਣ ਬੀਬੀ ਵਿਜੀਲੈਂਸ ਨੇ ਚੱਕ ਲਈ ਹੈ। ਬਠਿੰਡਾ ਵੀ ਜਿਹੜੀ ਹੈ ਵਿਜੀਲੈਂਸ ਆ, ਉਹ ਬੀਬੀ ਨੂੰ ਪੁੱਛਗਿੱਛ ਲਈ ਬੁਲਾਇਆ ਜਾਂ ਗ੍ਰਿਫਤਾਰ ਕੀਤਾ, ਇਹ ਹਾਲੇ ਚਰਚਾ ਹੈ। ਪਰ ਬਹੁਤੇ ਲੋਕਾਂ ਦਾ ਇਹ ਕਹਿਣਾ ਹੈ ਕਿ ਬਠਿੰਡਾ ਦੇ ਹੀ ਇੱਕ ਪਿੰਡ ਦੇ ਵਿੱਚੋਂ ਬੀਬੀ ਨੂੰ ਗ੍ਰਿਫਤਾਰ ਕਰਕੇ ਲੈ ਆਂਦਾ ਗਿਆ ਤੇ ਉਹ ਤੋਂ ਪੁੱਛਗਿੱਛ ਕੀਤੀ ਜਾਣੀ ਹੈ ਆਮਦਨ ਤੋਂ ਜ਼ਿਆਦਾ ਜਾਇਦਾਦ ਬਣਾਉਣ ਦੀ।
ਹਾਂ,
ਤਾਂ ਹੁਣ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਬੀਬੀ ਨੂੰ ਇਹ ਲੱਗਿਆ ਹੋਣਾ ਹੈ ਕਿ ਇਧਰੋਂ ਜ਼ਮਾਨਤ ਹੋ ਗਈ ਤੇ ਖਹਿੜਾ ਛੁੱਟ ਗਿਆ, ਪਰ ਕਹਿੰਦੇ ਆ ਕਿ ਰੌਲਾ ਜਦੋਂ ਵੱਧ ਜਾਵੇ, ਉਹ ਪਹਿਲਾਂ ਤਾਂ ਰੌਲਾ ਸੀ, ਹੁਣ ਮਸਲਾ ਬਣ ਗਿਆ ਹੈ, ਹੁਣ ਇਹ ਬੀਬੀ ਦਾ ਮਸਲਾ ਬਣ ਗਿਆ। ਜਦੋਂ ਬੀਬੀ ਇੰਟਰਵਿਊ ਦੇ ਵਿੱਚ ਕਾਫੀ ਵੱਡੀਆਂ ਤੇ ਫੁਕਰੀਆਂ ਮਾਰ ਰਹੇ ਸੀ ਕਿ ਮੇਰੇ ਤਾਂ ਦੇਖੋ ਜੀ ਆ ਐਮਾਜ਼ਨ ਤੋਂ ਲਏ ਆ, ਹਾਲਾਂਕਿ ਜਿਹੜੀਆਂ ਉਹਨਾਂ ਦੇ ਘੜੀਆਂ ਬਣੀਆਂ ਸੀ, ਜਿਹੜੀਆਂ ਉਹਨਾਂ ਦੀ ਕੋਠੀ ਹੈ, ਜਿਹੜੀ ਉਹ ਕਹਿ ਰਹੇ ਸੀ ਕਿ ਮੈਨੂੰ ਦੇ ਦਿਓ ਜੀ, ਮੇਰੀ ਤਾਂ ਕੋਠੀ ਇੰਨੇ ਦੀ ਹੈ, ਤਾਂ ਉਸ ਕਲੋਨੀ ਦੇ ਵਿੱਚ ਕੋਈ ਬੰਦਾ ਵੀ ਇਹ ਕਹਿ ਦੇਵੇ ਕਿ ਉਹ ਕੋਠੀ 1 ਕਰੋੜ ਰੁਪਏ ਤੋਂ ਘੱਟ ਹੈ। Thar ਗੱਡੀ, ਉਸ ਤੋਂ ਬਾਅਦ ਵੀ ਕਈ ਇਲਜ਼ਾਮ ਸੀ ਕਿ ਕਈ ਲਗਜ਼ਰੀ ਗੱਡੀ ਵੀ ਇੱਕ ਅੱਧੀ ਹੋਰ ਰੱਖੀ ਬੈਠੀ ਹੈ। ਪਰ ਪਿਛਲੇ ਦਿਨੀ ਇੱਕ ਮੈਨੇਜ ਤਰੀਕੇ ਦੇ ਨਾਲ ਉਹਨੇ ਇੰਟਰਵਿਊ ਕੀਤੀ ਆਪਣੀ ਸਫਾਈ ਦੇਣ ਲਈ ਕਿ ਮੈਂ ਚਿੱਟਾ ਨਹੀਂ ਕਰਦੀ, ਮੈਂ ਇਹ ਨਹੀਂ ਕਰਦੀ, ਤਾਂ ਕਈ ਲੋਕਾਂ ਦਾ ਉੱਥੇ ਹੀ ਸ਼ੱਕ ਸੀ ਕਿ ਬੀਬਾ ਫਿਰ ਜੇ ਤੂੰ 2 ਨੰਬਰ ਦੇ ਕੰਮ ਨਹੀਂ ਕਰਦੀ ਤਾਂ ਇੰਨੀ ਜਾਇਦਾਦ ਇੱਕ ਕਾਂਸਟੇਬਲ ਨੂੰ ਬਣਾਉਣੀ ਬਹੁਤ ਔਖੀ ਹੈ।
ਕਿਵੇਂ ਬਣਾ ਲਈ ਹੈ? ਬਹੁਤ
ਕਾਂਸਟੇਬਲ ਦਾ ਤਾਂ ਤਨਖਾਹ ਨਾਲ ਘਰ ਨਹੀਂ ਚੱਲਦਾ। ਹਾਲਾਂਕਿ ਬੀਬੀ ਇਹ ਕਹਿ ਰਹੀ ਸੀ ਕਿ ਮੇਰੇ ਕਿਹੜਾ ਬੱਚੇ ਹੈ, ਪਰ ਇਹ ਨਹੀਂ ਹੁੰਦਾ, ਖਰਚੇ ਸਭ ਬੰਦੇ ਨੂੰ ਪਤਾ ਲੱਗ ਜਾਂਦੇ ਆ ਕਿ ਕਿਸ ਤਰੀਕੇ ਦੇ ਆ। ਤਾਂ ਹੁਣ ਬੀਬੀ ਤੇ ਸ਼ਿਕੰਜਾ ਕੱਸਿਆ ਗਿਆ।
ਵਿਜੀਲੈਂਸ ਵੱਲੋਂ ਪੁੱਛ ਪੜਤਾਲ ਕੀਤੀ ਜਾਣੀ ਹੈ। ਹੋ ਸਕਦਾ ਹੈ ਕਿ ਜੇਕਰ ਬੀਬੀ ਆਪਣੇ ਸਬੂਤ ਨਾ ਦੇ ਪਾਈ ਤਾਂ ਬੀਬੀ ਤੇ FIR ਵੀ ਦਰਜ ਹੋ ਜਾਵੇ। ਤਾਂ ਇਹ ਮਾਨ ਸਰਕਾਰ ਦਾ ਫਿਰ ਵੱਡਾ ਕਦਮ ਹੈ। ਚਰਚਾ ਇਹ ਚੱਲ ਰਹੀ ਸੀ ਕਿ Thar ਵਾਲੀ ਬੀਬੀ ਨੂੰ ਬਚਾਉਣ ਪਿੱਛੇ ਵੀ ਕਈ IPS ਅਫਸਰਾਂ ਦਾ ਹੱਥ ਸੀ, ਕਈ IPS ਅਫਸਰਾਂ ਦੇ ਮਿਲੇ ਹੋਣ ਦੀ ਸੀ। ਹਾਲਾਂਕਿ ਜਾਂਚ ਦੇ ਵਿੱਚ IPS ਅਫਸਰ ਦਾ ਨਾਮ ਨਹੀਂ ਆਇਆ, ਪਰ ਅਕਸਰ ਹੀ ਪਤਾ ਹੈ ਕਿ IPS ਅਫਸਰਾਂ ਦਾ ਨਾਮ ਜਾਂਚਾਂ ਵਿੱਚ ਆਉਂਦਾ ਵੀ ਨਹੀਂ ਹੁੰਦਾ। ਕੌਣ ਰਾਜੇ ਨੂੰ ਆਖੂਗਾ ਕਿ ਅੱਗਾ ਢੱਕ, ਇਹ ਤਾਂ ਕਹਿਣਾ ਹੀ ਨਹੀਂ ਕਿਸੇ ਨੇ, ਕਿਸੇ ਅਫਸਰ ਦੀ ਇੰਨੀ ਜ਼ਰੂਰਤ ਨਹੀਂ ਹੁੰਦੀ।
ਹਾਏ ਹਾਏ,
ਤਾਂ ਇਸੇ ਤਰੀਕੇ ਦੇ ਨਾਲ ਬੀਬੀ ਹੁਣ ਵਿਜੀਲੈਂਸ ਦੀ ਹਿਰਾਸਤ ਦੇ ਵਿੱਚ ਹੈ। ਜਲਦੀ ਤੁਹਾਡੇ ਨਾਲ ਫੋਟੋਆਂ ਵੀ ਸਾਂਝੀਆਂ ਕਰਾਂਗੇ, ਵੀਡੀਓ ਵੀ ਸਾਂਝੀਆਂ ਕਰਾਂਗੇ। ਬੀਬੀ ਨੂੰ ਅੰਦਰ ਲੈ ਕੇ ਜਾਂਦੇ ਦੀਆਂ ਕੋਸ਼ਿਸ਼ ਹੈ ਕਿ ਜਲਦੀ ਸਾਡੇ ਕੋਲੋਂ ਤਸਵੀਰਾਂ ਵੀ ਪਹੁੰਚਣਗੀਆਂ। ਪਰ ਵੱਡੀ ਅਪਡੇਟ ਇਹ ਹੈ ਕਿ Thar ਵਾਲੀ ਬੀਬੀ ਨੂੰ ਵਿਜੀਲੈਂਸ ਨੇ ਚੱਕ ਲਿਆ ਤੇ ਬੀਬੀ ਜੀ ਜਿਹੜਾ ਕੋਲ ਆਮਦਨ ਤੋਂ ਜ਼ਿਆਦਾ ਜਾਇਦਾਦ ਹੋਣ ਦਾ ਸ਼ੱਕ ਹੈ, ਉਹਨਾਂ ਤੇ ਹੁਣ ਕਿਸ ਤਰੀਕੇ ਨਾਲ ਕਾਰਵਾਈ ਹੋਊਗੀ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਆਉਣ ਵਾਲੇ ਕੁਝ ਪਲ ਦੱਸਣਗੇ ਕਿਸ ਤਰੀਕੇ ਦੀ ਉਹਦੀ ਜਾਂਚ ਹੁੰਦੀ ਹੈ, ਕਿਸ ਤਰੀਕੇ ਨਾਲ ਉਹਨੂੰ ਦੇਖਦੇ ਆ, ਕੀ ਸੀਐਮ ਭਗਵੰਤ ਸਿੰਘ ਮਾਨ ਦੇ ਆਰਡਰ ਨੇ, ਕੀ ਵਿਜੀਲੈਂਸ ਚੀਫ ਦੇ ਆਰਡਰ ਨੇ, ਕਿਸ ਤਰੀਕੇ ਦੇ ਨਾਲ ਇਹ ਸਭ ਕੁਝ ਚੱਲਿਆ, ਇਹ ਤਾਂ ਹੁਣ ਆਉਣ ਵਾਲਾ ਵਕਤ ਦੱਸੇਗਾ। ਪਰ ਬੀਬੀ ਲਈ 4 ਦਿਨ ਹੀ ਜਿਹੜੇ ਆ ਉਹ ਚੜ੍ਹਦੀ ਕਲਾ ਵਾਲੇ ਸੀ, 4 ਦਿਨ ਹੀ ਉਹਦੀ ਜਿਹੜੀ ਆ ਜ਼ਮਾਨਤ ਤੋਂ ਬਾਅਦ ਵਾਲੇ ਖੁਸ਼ੀ ਦੇ ਸੀ। ਫਿਰ ਬੀਬੀ ਦੀਆਂ ਸਮੱਸਿਆਵਾਂ ਵੱਧ ਗਈਆਂ, ਫਿਰ ਬੀਬੀ ਤੇ ਔਕੜਾਂ ਆ ਗਈਆਂ। ਸੋ ਹੁਣ ਬੀਬੀ ਵਿਜੀਲੈਂਸ ਦੇ ਕੋਲ ਹੈ ਤੇ ਵਿਜੀਲੈਂਸ ਬੀਬੀ ਦੀ ਜਾਂਚ ਸ਼ੁਰੂ ਕਰ ਰਹੀ ਹੈ। ਮੈਂ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, DGP Punjab ਨੂੰ ਤੇ SSP Bathinda ਨੂੰ ਇੱਕ ਕੋਠੀ ਦਿਖਾਉਣਾ ਚਾਹੁੰਦਾ ਜਿਹੜੀ ਨਸ਼ਾ ਵੇਚਣ ਵਾਲੇ ਦੀ ਹੈ। ਜੇ ਦਮ ਹੈ ਤਾਂ ਇਹਨੂੰ ਢਾਹ ਕੇ ਦਿਖਾਇਓ। ਆਹ ਕੋਠੀ ਮੈਂ ਕਹਾਂ ਕੈਮਰਾਮੈਨ ਨੂੰ ਦਿਖਾ ਦੇਵੇ ਚੰਗੀ ਤਰ੍ਹਾਂ। ਇਹ ਕੋਠੀ ਉਸ ਕਾਂਸਟੇਬਲ ਦੀ ਹੈ ਜਿਹਦੇ ਤੋਂ ਚਿੱਟਾ ਫੜਿਆ ਗਿਆ, ਜਿਹੜਾ Thar ਦੇ ਵਿੱਚ ਚਿੱਟਾ ਫੜਿਆ ਗਿਆ, ਇਹ ਕੋਠੀ ਉਹਦੀ ਹੈ।
ਮੂੰਹ ਕੋ ਖਿੱਚੀ ਗਲੇਰ ਵਰਗਾ ਮੂੰਹ ਬਣਾ ਲਿਆ ਹੈ। ਹੈਂ
ਟੌਪ ਦੀ ਕਲੋਨੀ ਦੇ ਵਿੱਚ ਇਹ ਕੋਠੀ ਹੈ, ਕਰੋੜਾਂ ਰੁਪਈਆਂ ਦੀ ਕੋਠੀ ਹੈ।
ਅੰਮਾ
ਜੇਕਰ ਇਹਨਾਂ ਪੁਲਿਸ ਅਧਿਕਾਰੀਆਂ ਦੇ ਵਿੱਚ ਸਰਕਾਰ 'ਚ ਦਮ ਹੈ ਤਾਂ ਹੁਣ ਇਹ ਕੋਠੀ ਦੇ ਉੱਤੇ ਪੀਲਾ ਪੰਜਾ ਚਲਾ ਕੇ ਦਿਖਾਓ। ਇਸ ਤੋਂ ਪਹਿਲਾਂ ਤੁਸੀਂ ਵੱਖ-ਵੱਖ ਜਗ੍ਹਾ ਤੇ ਪੀਲੇ ਪੰਜੇ ਚਲਾਏ ਆ, ਕਿਸੇ ਦਾ ਕੱਚਾ ਢਾਰਾ ਢਾਹ ਦਿੱਤਾ, ਕਿਸੇ ਦਾ ਪੰਚਾਇਤੀ ਜ਼ਮੀਨ 'ਚ ਬਣਿਆ ਘਰ ਢਾਹ ਦਿੱਤਾ, ਕਿਸੇ ਦਾ ਕਿਤੇ ਬਣਿਆ ਘਰ ਢਾਹ ਦਿੱਤਾ, ਪਰ ਆਹ ਘਰ ਤੁਹਾਡੇ ਮੁਲਾਜ਼ਮ ਦਾ ਤੇ ਇਹਦੇ ਕੋਲੋਂ ਚਿੱਟਾ ਫੜਿਆ ਗਿਆ।
ਹਾਂ,
ਤੇ ਹੁਣ ਇਹ ਦੇਰੀ ਨਾ ਕਰੋ ਕਿ ਹਜੇ ਜੀ ਦੇਖਾਂਗੇ, ਸਮਾਂ ਲੱਗੂਗਾ।
ਕੋਠੀ ਵੇ ਬੜੀ ਕਮਾਲ ਦੀ ਕੋਠੀ ਬਣਾਈ ਹੋਈ ਹੈ।
ਲਿਆਓ ਬੁਲਡੋਜ਼ਰ, ਤੁਸੀਂ ਚਿੱਟਾ ਫੜਿਆ, ਤੁਸੀਂ ਪਰਚਾ ਕੀਤਾ, ਤੁਸੀਂ ਬਰਖਾਸਤ ਕੀਤੀ ਆ, ਲਿਆਓ ਬੁਲਡੋਜ਼ਰ ਫਿਰ ਢਾਓ ਜੇ ਦਮ ਹੈ ਤਾਂ। ਪਰ ਬੜੇ ਲੋਕਾਂ ਦਾ ਇਹ ਕਹਿਣਾ ਕਿ ਕੋਠੀ ਨਹੀਂ ਢਹਿਣੀ, ਕਿਉਂਕਿ ਕੋਠੀ ਢਹਿਣ ਦੇ ਪਿੱਛੇ ਕਾਰਨ ਹੈ ਕਿ ਉਹ ਕਾਂਸਟੇਬਲ ਦੇ ਸੀਨੀਅਰ IPS ਅਧਿਕਾਰੀਆਂ ਤੱਕ ਲਿੰਕ ਸੀ। ਉਹਨੇ ਆਪਦਾ WhatsApp ਵੀ ਦਿਖਾਇਆ ਕਿ ਮੇਰੇ ਸੀਨੀਅਰ ਅਧਿਕਾਰੀਆਂ ਨਾਲ ਲਿੰਕ ਹੈ, ਤੁਸੀਂ ਇਹ ਚੀਜ਼ਾਂ ਨਾਲ ਗੱਲ ਕਰ ਲਓ। ਤੇ ਜਿਹਦੇ ਐਡੀ ਐਡੀ ਕੋਠੀ ਜਿਹੜੀ ਤਸਵੀਰ ਦਿਖਾ ਦਿਆਂ, ਆਹ ਕਲੋਨੀ ਦੇ ਵਿੱਚ ਕੋਠੀਆਂ ਚੰਗੇ ਬਿਜ਼ਨਸਮੈਨਾਂ ਦੀਆਂ, ਚੰਗੇ ਕਾਰੋਬਾਰੀਆਂ ਦੀਆਂ। ਆਮ ਬੰਦੇ ਤੋਂ ਇੱਥੇ ਕੋਠੀ ਬਣਾਉਣੀ ਬਹੁਤ ਔਖੀ ਹੈ। ਜਿਹੜੇ ਕੋਈ ਚੰਗੇ ਮੁਲਾਜ਼ਮ ਹੈ, ਚੰਗਾ ਕੰਮ ਕਰਦੇ ਆ, ਉਹ ਇੱਥੇ ਜਿਹੜੇ ਆ ਪਲਾਟ ਲੈ ਸਕਦੇ ਆ, ਉਹੀ ਇੱਥੇ ਕੋਠੀ, ਕਿਉਂਕਿ ਬਠਿੰਡੇ ਦਾ ਬਹੁਤ ਟੌਪ ਦੀ ਕਲੋਨੀ ਹੈ, ਜਿਹਨੂੰ ਕਹਿਣੀ ਹੋਵੇ ਬਹੁਤ ਵਧੀਆ ਕਲੋਨੀ। ਤੇ ਇੱਥੇ ਇੱਕ ਕਾਂਸਟੇਬਲ ਵੱਲੋਂ ਐਡੀ ਵੱਡੀ ਕੋਠੀ ਪਾ ਲੈਣੀ, ਇਹਦੇ ਤੇ ਸਵਾਲ ਖੜੇ ਹੁੰਦੇ ਆ। ਤਾਂ ਇੱਥੋਂ ਇੱਕ ਗੱਲ ਕਲੀਅਰ ਹੈ ਕਿ ਉਹਦੇ ਵਾਕਈ ਕਿਸੇ ਨਾ ਕਿਸੇ IPS ਅਧਿਕਾਰੀ ਨਾਲ ਤਾਂ ਲਿੰਕ ਹੈਗੇ ਆ। ਇੱਕ ਹੋਰ ਵੱਡੀ ਗੱਲ ਕਿ ਉਹ ਮਾਨਸਾ ਦੀ ਭਰਤੀ ਹੋਈ ਵੀ ਹੈ ਤੇ ਡਿਊਟੀ ਬਠਿੰਡੇ ਕਰ ਰਹੀ ਸੀ।
ਦੂਜੇ ਜ਼ਿਲ੍ਹੇ 'ਚੋਂ ਦੂਜੇ ਜ਼ਿਲ੍ਹੇ 'ਚ ਆਉਣ ਲਈ ਵੀ ਇੱਕ ਵੱਡੀ ਪਾਵਰ ਦੀ ਲੋੜ ਹੁੰਦੀ ਹੈ, ਇੱਕ ਵੱਡੇ IPS ਅਧਿਕਾਰੀ ਦੀ ਲੋੜ ਹੁੰਦੀ ਹੈ ਜਿਹੜਾ ਉੱਥੋਂ ਬਦਲਾ ਕੇ ਉੱਥੇ ਲੈ ਆਵੇ।
ਬਿਲਕੁਲ।
ਤਾਂ ਇਹ ਸਾਰਾ ਕੁਝ ਜਿੰਨੀ ਇਹਨੇ ਪ੍ਰਾਪਰਟੀ, Thar ਗੱਡੀਆਂ, ਵਰਨਾ ਗੱਡੀਆਂ ਜਾਂ ਜਿੰਨਾ ਵੀ ਕੋਈ ਚੰਗੀਆਂ ਰੋਲੈਕਸ ਦੀਆਂ ਘੜੀਆਂ, ਜੋ ਕੁਛ ਹੈ, ਇਹ ਸਭ ਨੂੰ ਪਤਾ ਹੈ ਕਿ ਇੱਕ ਕਾਂਸਟੇਬਲ ਦੀ ਤਨਖਾਹ ਨਾਲ ਤਾਂ ਉਹਦੇ ਗੁਜ਼ਾਰੇ ਵੀ ਨਹੀਂ ਹੁੰਦੇ, ਕਿਉਂਕਿ ਉਹਨੂੰ ਖਰਚੇ ਬਹੁਤ ਪੈਂਦੇ ਆ, ਉਹਨੂੰ ਕੰਮ ਦੌਰਾਨ ਬਾਹਰ ਅੰਦਰ ਜਾਣਾ ਪੈਂਦਾ ਤਾਂ ਜੇਬ ਚੋਂ ਪੱਲਿਓਂ ਬਹੁਤ ਖਰਚਾ ਹੁੰਦਾ। ਤੇ ਜਦੋਂ ਕੋਈ ਕਾਂਸਟੇਬਲ, ਉਹ ਵੀ ਇੱਕ ਮਹਿਲਾ ਕਾਂਸਟੇਬਲ, ਐਡੀਆਂ ਐਡੀਆਂ ਕੋਠੀਆਂ ਬਣਾ ਦੇਵੇ, ਐਡੀਆਂ ਐਡੀਆਂ ਜਿਹੜੀਆਂ ਚੰਗੀਆਂ ਥਾਰਾਂ 'ਚ ਘੁੰਮੇ, ਤਾਂ ਉੱਥੋਂ ਇੱਕ ਸ਼ੱਕ ਜ਼ਾਹਰ ਹੁੰਦਾ ਕਿ ਵਾਕਈ ਲੰਮੇ ਸਮੇਂ ਤੋਂ ਇਹ ਨਹੀਂ ਕਿ ਇਕੱਲੇ ਚਿੱਟੇ ਦੀ ਕਮਾਈ, ਕੋਈ ਹੋਰ ਕਮਾਈਆਂ ਵੀ ਹੋ ਰਹੀਆਂ, ਕਿਸੇ ਹੋਰ ਅਫਸਰਾਂ ਦੀਆਂ ਛਤਰ ਛਾਇਆ ਜਿਹਦੇ ਸਿਰ ਤੇ ਇਹ ਜਿਹਾ ਸਾਰਾ ਕੁਝ ਚੱਲ ਰਿਹਾ। ਇੱਕ ਹੋਰ ਵੀ ਖਬਰ ਹੈ ਸਾਡੇ ਕੋਲੇ ਕਿ ਇੱਥੇ ਹੀ ਇਸ ਕਲੋਨੀ ਦੇ ਵਿੱਚ ਇਸ ਲੜਕੀ ਦਾ ਕਿਸੇ ਨਾਲ ਰੌਲਾ ਪਿਆ ਸੀ ਤੇ ਵੱਡੇ ਵੱਡੇ ਪੱਧਰ ਦੇ ਉੱਤੇ ਪੁਲਿਸ ਵੀ ਆ ਗਈ ਸੀ ਸਪੋਰਟ ਦੇ ਵਿੱਚ, ਤੇ ਬਾਅਦ ਦੇ ਵਿੱਚ ਬੜਾ ਰੌਲਾ ਚੱਲਿਆ। ਚਲੋ ਉਹ ਗੱਲਾਂ ਕੁਝ ਲੋਕਾਂ ਨੇ ਸਾਨੂੰ ਗੁਪਤ ਰੱਖਣ ਦੇ ਤੌਰ ਤੇ ਦੱਸੀਆਂ, ਪਰ ਫਿਰ ਵੀ ਅਸੀਂ ਥੋੜਾ ਜਿਹਾ ਦੱਸਦੇ ਹਾਂ ਕਿ ਛਤਰ ਛਾਇਆ ਬੜੇ ਲੰਮੇ ਚਿਰ ਤੋਂ ਸੀ ਇਹਦੇ ਸਿਰ ਤੇ, ਛਤਰ ਛਾਇਆ ਬੜੇ ਪੁਰਾਣੀ ਸੀ। ਪਰ ਹੁਣ ਮੈਂ ਇਹ ਗੱਲ ਕਹਿਣਾ ਕਿ ਭਗਵੰਤ ਸਿੰਘ ਮਾਨ ਕਹਿੰਦੇ ਆ ਜੀ ਅਸੀਂ ਜਿਹੜਾ ਦੂਜੇ ਦੇ ਘਰ 'ਚ ਸੱਥਰ ਵਿਛਾਊਗਾ ਉਹਦੇ ਘਰ ਤੇ ਦੀਪਮਾਲਾ ਨਹੀਂ ਹੋਣ ਦੇਣੀ। ਕੀ ਹੁਣ ਆਹ ਘਰ ਦੀ ਦੀਪਮਾਲਾ ਢਾਉਂਗੇ? ਇਹ ਢਹਿ ਹੀ ਨਹੀਂ ਸਕਣੀ, ਇਹ ਗਰੰਟੀ ਹੈ। ਭਗਵੰਤ ਸਿੰਘ ਮਾਨ ਆ ਜਾਣ, DGP Punjab ਗੌਰਵ ਯਾਦਵ ਆ ਜਾਣ, ਭਾਵੇਂ SSP Bathinda ਆ ਜਾਣ, ਇਹ ਕੋਠੀ ਦੇ ਇਹਦੇ 'ਚ ਨਹੀਂ ਝਾਕ ਵੀ ਨਹੀਂ ਸਕਦੇ, ਕਿਉਂਕਿ ਸਭ ਨੂੰ ਪਤਾ ਹੈ ਕਿ ਉਹ ਢਾਈਆਂ ਜਾ ਰਹੀਆਂ ਇਲੀਗਲ ਬਿਲਡਿੰਗਾਂ, ਜਿਹੜੀਆਂ ਅਧਿਕਾਰਤ ਆ ਉਹ ਤਾਂ ਢਾਹ ਹੀ ਨਹੀਂ ਸਕਦੇ ਇਹ। ਫਿਰ ਉਸ ਤੋਂ ਅੱਗੇ ਜੇ ਢਾਉਣ ਦਾ ਦਮ ਵੀ ਹੈ ਤਾਂ ਇਹ ਢਹਿਣੀ ਨਹੀਂ, ਕਿਉਂਕਿ ਜੇਕਰ ਇਹ ਢਹਿ ਗਈ, ਹੁਣ ਵੀ ਡਰ ਹੈ ਅਫਸਰਾਂ ਨੂੰ ਕਿ ਕੱਲ੍ਹ ਨੂੰ ਉਹ ਕੁੜੀ ਬਾਹਰ ਆ ਕੇ ਕਿਤੇ ਕਈਆਂ ਦੇ ਨਾਂ ਨਾ ਲੈ ਦੇ, ਤੇ ਹੁਣ ਜੇਕਰ ਇਹ ਢਹਿ ਗਈ ਤਾਂ ਬੜੇ ਜਿਹੜੇ ਅਫਸਰ ਹੈ ਉਹ ਨੰਗੇ ਹੋ ਜਾਣ, ਕਿਉਂਕਿ ਇਸ ਹਮਾਮ ਦੇ ਵਿੱਚ ਬੜੇ ਜਿਹੜੇ ਸਾਰੇ ਲੋਕ ਹੀ ਨੰਗੇ ਆ। ਤਾਂ ਇਸ ਤਰੀਕੇ ਦੇ ਨਾਲ ਇਹਦਾ ਹਾਲਾਤ ਇਹ ਹੈ ਵੀ ਐਡੀਆਂ ਐਡੀਆਂ ਕੋਠੀਆਂ ਬਣ ਜਾਂਦੀਆਂ, ਜਿਹੜੇ ਲੋਕ ਜਿਨ੍ਹਾਂ ਦੇ ਪੁੱਤ ਮਾਰਤੇ, ਇਹ ਜਿਹੜਾ 17-18 ਗ੍ਰਾਮ ਚਿੱਟਾ ਹੈ, ਉਹ ਤੋਂ ਪਹਿਲਾਂ ਵੀ ਇੱਕ ਔਰਤ ਕਹਿੰਦੀ ਕੋਲ ਕਿਲੋ ਕਿਲੋ ਚਿੱਟਾ ਵੀ ਰਿਹਾ, ਜਿਨ੍ਹਾਂ ਦੇ ਪੁੱਤ ਮਾਰਤੇ, ਹੁਣ ਕੀ ਇਹਦੇ ਤੇ ਕਾਰਵਾਈ ਵੇਲੇ ਹੁਣ ਜਿਹੜਾ ਪੀਲਾ ਪੰਜਾ ਰੁਕ ਗਿਆ ਕਿ ਬਠਿੰਡੇ ਦੇ ਵਿੱਚ ਜੇਸੀਬੀਆਂ ਮੁੱਕ ਗਈਆਂ ਕਿ ਹੁਣ ਆ ਨਹੀਂ ਸਕਣੀਆਂ, ਕਿ ਜਿਹੜੀ ਹੈ SSP Bathinda ਹੁਣ ਇੱਥੇ ਦੋਗਲੀ ਨੀਤੀ ਦਿਖਾਉਣਗੇ, DGP Punjab ਦੋਗਲੀ ਨੀਤੀ ਦਿਖਾਉਣਗੇ, ਭਗਵੰਤ ਸਿੰਘ ਮਾਨ ਦੋਗਲੀ ਨੀਤੀ ਦਿਖਾਉਣਗੇ ਕਿ ਆਪਣੀਆਂ ਦੂਜੇ ਦੀਆਂ ਹੱਥ 'ਚ ਤੇ ਆਪਣੀਆਂ ਕੱਛ 'ਚ, ਇਹ ਚੀਜ਼ ਇੱਥੇ ਚੱਲੇਗੀ।
ਕੱਚ ਵਿੱਚ।
ਤਾਂ ਇਹ ਕੋਠੀ ਦਿਖਾਉਣ ਦਾ ਮਕਸਦ ਇਹੀ ਹੈ ਕਿ ਇਹਨੂੰ ਢਾਉਣ ਦਾ ਦਮ ਰੱਖੋ। ਇਹ ਤੋਂ ਪਹਿਲਾਂ AIG Rajjeet ਦਾ ਵੀ ਜਿਹੜਾ ਨਾਮ ਆਇਆ ਸੀ ਡਰੱਗ ਦੇ ਵਿੱਚ, ਕਰੋੜਾਂ ਰੁਪਇਆਂ ਦੀ ਡਰੱਗ ਦੇ ਵਿੱਚ, ਉਹਦੇ ਵੰਨੀ ਵੀ ਨਹੀਂ ਤੁਸੀਂ ਝਾਕ ਸਕੇ, ਇੰਸਪੈਕਟਰ ਇੰਦਰਜੀਤ ਵੰਨੀ ਵੀ ਨਹੀਂ ਝਾਕ ਸਕੇ, ਰਾਣੋ ਸਰਪੰਚ ਵੱਲੀ ਵੀ ਨਹੀਂ ਝਾਕ ਸਕੇ। ਜੇਕਰ ਅਸੀਂ ਨਹੀਂ ਕਹਿੰਦੇ ਇਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਜਿਹੜੇ ਹੋਰ ਵੀ ਵੇਚਦੇ ਆ, ਪਰ ਤੁਸੀਂ ਆਪਣਿਆਂ ਵੇਰੀ ਕਿਉਂ ਚੁੱਪ ਹੋ ਜਾਂਦੇ ਆ? ਆਪਣਿਆਂ ਵੇਰੀ ਕਿਉਂ ਦਮ ਨਹੀਂ ਦਿਖਾਉਂਦੇ? ਆਪਣਿਆਂ ਵੇਰੀ ਰਾਜਨੀਤੀ ਕਿਉਂ ਬਦਲ ਜਾਂਦੀ ਹੈ? ਸੋ Punjab ਦੇ ਵਿੱਚ ਜਿਸ ਤਰੀਕੇ ਦਾ ਮਾਹੌਲ ਚੱਲ ਰਿਹਾ, ਜਿਸ ਤਰੀਕੇ ਦੇ ਨਾਲ ਪੀਲਾ ਪੰਜਾ ਚਲਾਇਆ ਜਾ ਰਿਹਾ, ਉਹ ਪੀਲਾ ਪੰਜਾ ਗਿਣ ਮਿੱਥ ਕੇ ਚਲਾਇਆ ਜਾ ਰਿਹਾ। ਉਹ ਪੀਲਾ ਪੰਜਾ ਉਧਰ ਚਲਾਇਆ ਜਾ ਰਿਹਾ ਜਿੱਥੇ ਪਤਾ ਹੈ ਕਿ ਕੋਈ ਜਾਂ ਤਾਂ ਉਹ ਬਿਲਡਿੰਗ ਪਾਸ ਨਹੀਂ, ਜਾਂ ਉਹ ਬਿਲਡਿੰਗ ਲਾਲ ਲਕੀਰ 'ਚ ਹੈ, ਜਾਂ ਬਿਲਡਿੰਗ ਉਹ ਗਲਤ ਏਰੀਏ ਦੇ ਵਿੱਚ ਹੈ, ਉੱਥੇ ਚਲਾਇਆ ਜਾਂਦਾ। ਇਹ ਬਿਲਡਿੰਗ ਤੇ ਪੀਲਾ ਪੰਜਾ ਚਲਾਉਣ ਦੀ ਇੱਥੋਂ ਦੀ ਪੁਲਿਸ ਦੇ ਵਿੱਚ ਜਾਂ ਕਿਸੇ 'ਚ ਦਮ ਹੈ ਤਾਂ ਅਸੀਂ ਉਹ ਖਬਰ ਚਲਾਵਾਂਗੇ, ਦੱਬ ਕੇ ਚਲਾਵਾਂਗੇ ਕਿ ਦਮ ਵਿਖਾਇਆ।
ਅਸੀਂ ਵੀ ਇਹ ਚੈਲੰਜ ਕਰਦੇ ਹਾਂ ਕਿ ਇਸੇ ਚੈਨਲ ਤੇ ਅਸੀਂ ਤਾਰੀਫ ਕਰਾਂਗੇ ਕਿ ਵਾਕਈ ਜਿਹੜੀ Punjab ਪੁਲਿਸ ਨੇ ਦਮ ਦਿਖਾਇਆ, Punjab ਸਰਕਾਰ ਨੇ ਦਮ ਦਿਖਾਇਆ। ਇਹ ਕੋਠੀ ਦੇ ਜੇਕਰ ਪੀਲਾ ਪੰਜਾ ਇੱਕ ਵਾਰ ਆ ਕੇ ਇਹਦਾ ਕੌਲਾ ਹੀ ਢਾਹ ਦਿਓ, ਅਸੀਂ ਮੰਨ ਜਾਂਗੇ ਕਿ ਤੁਸੀਂ ਵਾਕਈ ਸਹੀ ਨੀਤੀ ਤੇ ਚੱਲ ਰਹੇ ਹੋ, ਵਾਕਈ ਤੁਹਾਡਾ ਯੁੱਧ ਨਸ਼ਿਆਂ ਵਿਰੁੱਧ ਹੈ।
ਦਮ ਰੱਖਦੇ ਹੋ।
ਪਰ ਇਹ ਨਾ ਹੋਵੇ ਕਿ ਯੁੱਧ ਨਸ਼ਿਆਂ ਵਿਰੁੱਧ ਓਨਾ ਚਿਰ ਹੀ ਹੈ ਜਿੰਨਾ ਚਿਰ ਦੂਜੇ ਆ, ਜਦੋਂ ਆਪਦੇ ਦੀ ਵਾਰੀ ਆ ਜਾਂਦੀ ਤਾਂ ਯੁੱਧ ਨਸ਼ਿਆਂ ਵਿਰੁੱਧ ਵੀ ਰੁਕ ਜਾਂਦਾ। ਤਾਂ ਹੁਣ ਇਹ ਕੋਠੀ ਜਿਹੜੀ ਹੈ ਕਰੋੜਾਂ ਰੁਪਏ ਦੀ ਕੋਠੀ ਇੱਥੇ ਪਾਈ ਹੈ, ਇੰਨਾ ਪੈਸਾ ਇੱਕ ਕਾਂਸਟੇਬਲ ਕੋਲੇ ਕਿੱਥੋਂ ਆਇਆ, ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ। ਜਿਹੜੇ ਉਹ ਆਈਪੀਐਸ ਅਧਿਕਾਰੀ ਦਾ ਨਾਂ ਲੈ ਰਹੀ ਹੈ ਕਿ ਇਹਨਾਂ ਨਾਲ ਮੇਰੀ ਗੱਲਬਾਤ ਹੈ, ਉਹਦੀ ਜਾਂਚ ਹੋਣੀ ਚਾਹੀਦੀ ਹੈ। ਉਸ ਤੋਂ ਅੱਗੇ ਜਿਹੜੀਆਂ ਉਹਦੇ ਕੋਲੇ ਥਾਰਾਂ, ਜਿਹੜੀਆਂ ਉਹਦੇ ਕੋਲੇ ਵਰਨਾ, ਜਿਹੜੀਆਂ ਉਹਦੇ ਕੋਲੇ ਗੱਡੀਆਂ, ਜਿਹੜੀਆਂ ਉਹਦੇ ਕੋਲ ਘੜੀਆਂ, ਜਿਹੜਾ ਉਹਦੇ ਕੋਲ ਸਮਾਨ ਹੈ ਲਗਜ਼ਰੀ, ਉਹਦੀ ਵੀ ਜਾਂਚ ਹੋਣੀ ਚਾਹੀਦੀ ਹੈ। ਸੋ ਇਹ ਸਾਰੀਆਂ ਚੀਜ਼ਾਂ ਦੀ ਜਾਂਚ ਤਾਂ ਹੋਣੀ ਚਾਹੀਦੀ ਹੈ, ਪਰ ਕੌਣ ਰਾਣੀ ਨੂੰ ਆਖੇ ਕਿ ਅੱਗਾ ਢਾਕੇ ਦੀ ਜਾਂਚ ਕਰੇਗਾ ਕੌਣ, ਇਹਦੇ ਵੱਲ ਜਾਵੇਗਾ ਕੌਣ? ਇਹਦੇ ਵੱਲ ਕਿਸੇ ਨੇ ਨਹੀਂ ਜਾਣਾ, ਕਿਉਂਕਿ ਜੇਕਰ ਇਹਦੇ ਵੱਲ ਤੁਰਿਆ ਤਾਂ Punjab ਪੁਲਿਸ ਦੇ ਕਈ ਆਈਪੀਐਸ ਅਧਿਕਾਰੀ ਲੋਕਾਂ ਸਾਹਮਣੇ ਨੰਗੇ ਹੋ ਜਾਣਗੇ। ਸੋ ਇਹ ਚੀਜ਼ਾਂ ਦਿਖਾਉਣ ਦਾ ਮਕਸਦ ਇਹੀ ਹੈ ਕਿ ਤੁਸੀਂ ਜੇਕਰ ਕੋਈ ਗੱਲ ਕਹਿਣੇ ਹੋ, ਚਾਹੇ ਭਗਵੰਤ ਸਿੰਘ ਮਾਨ ਨੇ, ਚਾਹੇ ਡੀਜੀਪੀ ਗੌਰਵ ਯਾਦਵ ਨੇ, ਚਾਹੇ Punjab ਬਠਿੰਡਾ ਪੁਲਿਸ ਹੈ, ਤਾਂ ਫਿਰ ਇਹ ਦਮ ਰੱਖਿਆ ਕਰੋ ਕਿ ਫਿਰ ਇੱਥੇ ਢਵੇ ਇਹ।
ਹਾਂ, ਠੀਕ ਹੈ ਨਾ।
ਜੇਕਰ ਇਹ ਢਹਿ ਗਈ ਤਾਂ ਲੋਕਾਂ ਨੂੰ ਪਤਾ ਲੱਗ ਜਾਊਗਾ ਕਿ ਤੁਸੀਂ ਵਾਕਿਆ ਹੀ ਸਹੀ ਨੀਤ ਨਾਲ ਕੰਮ ਕਰ ਰਹੇ ਹੋ। ਨਹੀਂ ਫਿਰ ਇਹ ਲੱਗੇਗਾ ਕਿ ਸੋਸ਼ਲ ਮੀਡੀਆ ਤੇ ਸਟੰਟ ਜ਼ਿਆਦੇ ਨੇ ਤੇ ਜ਼ਮੀਨ ਦੇ ਉੱਤੇ ਜਦੋਂ ਆਪਣਿਆਂ ਦੀ ਵਾਰੀ ਆਉਂਦੀ ਹੈ ਫਿਰ ਉਦੋਂ ਗੱਲਾਂ ਕੁਝ ਹੋਰ ਰਹਿ ਜਾਂਦੀਆਂ ਨੇ।
ਹਾਂ,
ਮੈਂ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਡੀਜੀਪੀ Punjab ਨੂੰ ਤੇ ਐਸਐਸਪੀ ਬਠਿੰਡਾ ਨੂੰ ਇੱਕ ਕੋਠੀ ਦਿਖਾਉਣਾ ਚਾਹੁੰਦਾ ਜਿਹੜੀ ਨਸ਼ਾ ਵੇਚਣ ਵਾਲੇ ਦੀ ਹੈ। ਜੇ ਦਮ ਹੈ ਤਾਂ ਇਹਨੂੰ ਢਾਹ ਕੇ ਦਿਖਾਇਓ।
ਦੁਬਾਰਾ ਰਿਪੀਟ ਹੋਈ।
ਆਹ ਕੋਠੀ ਮੈਂ ਕਹਾਂ ਕੈਮਰਾਮੈਨ ਨੂੰ ਦਿਖਾ ਦੇਵੇ ਚੰਗੀ ਤਰ੍ਹਾਂ। ਇਹ ਕੋਠੀ ਉਸ ਕਾਂਸਟੇਬਲ ਦੀ ਹੈ ਜਿਹਦੇ
ਠੀਕ ਹੈ।
ਅੱਛਾ, ਉਹਨਾਂ ਨੇ ਇਹੀ ਵੀਡੀਓ ਦੁਬਾਰਾ ਰਿਪੀਟ ਕੀਤੀ ਹੈ ਤੇ ਦੁਬਾਰਾ।
ਨਹੀਂ, ਮੈਨੂੰ ਇੱਕ ਚੀਜ਼ ਦੀ ਹੈਰਾਨਗੀ ਹੈ ਕਿ ਚੰਗਾ ਭਲਾ ਜਿਨ੍ਹਾਂ ਦਾ ਕਾਰੋਬਾਰ ਚੱਲਦਾ ਹੋਵੇ ਨਾ, ਚੰਗਾ ਭਲਾ ਜਿਨ੍ਹਾਂ ਦਾ ਬਿਜ਼ਨਸ ਚੱਲਦਾ ਹੋਵੇ, ਠੀਕ ਹੈ, ਉਹ ਵੀ ਇਹੋ ਜਿਹੀ ਕੋਠੀ ਪਾਉਣ ਲੱਗੇ ਸੋਚਦੇ ਨੇ ਕਿ ਇੰਨੇ ਰੁਪਈਏ ਲੱਗ ਜਾਣੇ, ਥੱਬਾ ਰੁਪਈਆਂ ਦਾ ਲੱਗਣਾ ਹੈ।
ਬਿਲਕੁਲ। ਬਿਲਕੁਲ, ਤੇ ਕਿੰਨੀ ਉਹ ਹਾਈ ਫਾਈ ਸੁਸਾਇਟੀ ਲੱਗਣ ਡਈ ਹੈ।
ਠੀਕ ਹੈ,
ਉਹ ਕਹਿੰਦੇ ਨੀ ਬਠਿੰਡੇ ਦੀ ਜਿਹੜੀ ਟੌਪ ਦੀ ਕਲੋਨੀ ਆ, ਉਹਦੇ ਵਿੱਚ ਇਹਨਾਂ ਦਾ ਉਹ ਹੈ।
ਕਮਾਲ ਹੈ ਯਾਰ। ਅੱਛਾ, ਮੈਨੂੰ ਇਹ ਨਹੀਂ ਸਮਝ ਲੱਗੀ, ਜਿਵੇਂ ਉਹਨਾਂ ਨੇ ਵਿੱਚ ਗੱਲ ਕੀਤੀ ਹੈ ਕਿ ਭਰਤੀ ਮਾਨਸਾ ਦੀ ਹੈ ਤੇ ਡਿਊਟੀ ਕਰਦੀ ਵੀ ਬਠਿੰਡੇ।
ਉਹੀ ਤਾਂ ਜਾਨ ਉਹਨਾਂ ਨੇ ਸਿੱਧਾ ਤੇ ਸਾਫ਼ ਉਹਨੇ ਇਸ ਤੋਂ ਅੱਗੇ ਉਹੀ ਦੱਸਿਆ ਕਿ ਇਸ ਤੋਂ ਅੱਗੇ ਉਹ ਕੀ ਬੋਲਣ ਕਿ ਇੱਕ ਬੰਦਾ ਖੁੱਲ੍ਹੇਆਮ Punjab ਪੁਲਿਸ ਨੂੰ ਚੈਲੰਜ ਕਰਨ ਦਿਆ ਹੈ, ਉਸ ਤੋਂ ਬਾਅਦ ਪੋਲੀਟੀਸ਼ੀਅਨ ਨੂੰ ਭਗਵੰਤ ਮਾਨ ਨੂੰ ਚੈਲੰਜ ਕਰਨ ਦਿਆ ਹੈ, ਉਸ ਤੋਂ ਬਾਅਦ ਉੱਥੇ ਦੇ ਜਿਹੜੇ ਡੀਜੀਪੀ ਨੇ ਉਹਨਾਂ ਨੂੰ ਚੈਲੰਜ ਕਰਨ ਦਿਆ ਹੈ ਕਿ ਜੀ ਹੁਣ ਕਿਉਂ ਨਹੀਂ ਢਾਂਦੇ ਪਈ, ਹੁਣ ਕਿਉਂ ਨਹੀਂ ਇਹ ਸਾਰਾ ਕੁਛ ਹੋਣ ਦਿਆ।
ਠੀਕ ਹੈ, ਇਹਦੀਆਂ ਵਾਕਈ ਕੜੀਆਂ ਬਹੁਤ ਦੂਰ ਤੱਕ ਕੜੀਆਂ ਨੇ ਇਸ ਚੀਜ਼ ਦੀਆਂ।
ਉਹਨੇ ਇੱਥੋਂ ਤੱਕ ਚੈਲੰਜ ਕਰ ਦਿੱਤਾ ਕਿ ਇਹਦਾ ਕੋਲਾ ਵੀ ਇੱਕ ਆ ਕੇ ਢਾਹ ਦੋਗੇ ਨਾ ਤੇ ਅਸੀਂ ਤੁਹਾਨੂੰ ਮੰਨ ਜਾਂਗੇ।
ਮੰਨ ਜਾਂਗੇ।
ਉਹਨਾਂ ਨੂੰ ਪਤਾ ਇਹ ਨਹੀਂ ਢਹਿਣਾ, ਇਹ ਢੱਠੇਗਾ ਤੇ ਉਹਦੇ ਦਿਲ 'ਚ ਜਿਹੜੇ ਰਾਜ਼ ਨੇ ਨਾ, ਬੜਾ ਕੁਛ ਸਾਹਮਣੇ ਆ ਜਾਣਾ, ਤੇ ਜਿਹੜੇ ਆਪਣੇ ਆਪ ਨੂੰ ਆਪਣੇ ਸਫੇਦ ਪੋਸ਼ ਲਿਬਾਸ ਪਾ ਕੇ ਬੈਠੇ ਨੇ ਨਾ, ਉਹ ਸਾਰੇ ਸਿੱਧੇ ਨੰਗੇ ਹੋ ਜਾਣੇ, ਨੰਗੇ ਹੋ ਜਾਣੇ।
ਨਹੀਂ, ਹਾਂ, ਬੜਿਆਂ ਨੇ ਨੰਗੇ ਹੋਏ ਨਾ ਇੱਥੇ, ਸਾਰੇ ਹੀ ਇੱਕੋ ਸਫ਼ 'ਚ ਖਲੋ ਜਾਣਗੇ। ਹੁਣ ਨਾ ਗੱਲ ਇਹ ਹੈ ਕਿ ਵਾਕਈ ਅਮਨਦੀਪ ਦਾ ਵਾਲ ਵੀ ਵਿੰਗਾ ਨਹੀਂ ਹੋਣਾ।
ਇੱਕੋ ਹੀ ਸਾਫ ਚ ਖਲੋਣ ਨਹੀਂ ਦੇਣਾ ਕਿਸੇ ਨੇ ਉਹਨੂੰ। ਹੁਣ ਸਮਝ ਆਂਦੇ। ਬਿਲਕੁਲ।
ਜਿਵੇਂ ਉਹ ਪਹਿਲੇ ਚਿੱਟੇ ਦੇ ਕੇਸ ਦੇ ਵਿੱਚੋਂ ਜਿਵੇਂ ਮੱਖਣ ਦੇ ਵਿੱਚੋਂ ਵਾਲ ਬਾਹਰ ਆਉਂਦਾ, ਐਵੇਂ ਚੁੱਪ ਕਰਕੇ ਬਾਹਰ ਆ ਗਈ। ਬਰੀ ਉਹਨੇ ਇਸ ਕੇਸ 'ਚ ਵੀ ਹੋ ਜਾਣਾ, ਨਾ ਇਹਦਾ ਘਰ ਢਹਿਣਾ। ਕਿਉਂ?
ਜੁਰਮ ਜਿਹੜਾ ਹੈਗਾ ਨਾ, ਮੁਜਰਮ ਹਮੇਸ਼ਾ ਗਰੀਬ ਆਦਮੀ ਹੁੰਦਾ ਹੈ, ਜਿਹਦੀ ਚੱਲਦੀ ਨਹੀਂ ਹੈ, ਜਿਹਦੇ ਕੋਲ ਰੁਪਈਆ ਨਹੀਂ ਹੈ ਦੇਣ ਵਾਸਤੇ, ਠੀਕ ਹੈ, ਜਿਹਦੇ ਕੋਲ ਸਿਆਸੀ ਪਾਵਰ ਨਹੀਂ ਹੈਗੀ ਹੈ, ਜਿਹਦੇ ਤਅੱਲਕ ਵੱਡੇ ਅਫਸਰਾਂ ਨਾਲ ਨਹੀਂ ਹੈ, ਉਹ ਇੱਕ ਰੋਟੀ ਵੀ ਚੋਰੀ ਕਰੇਗਾ ਨਾ ਤੇ ਉਹ ਵੀ 2 ਸਾਲ ਵਾਸਤੇ ਅੰਦਰ ਜਾਏਗਾ।
ਬਿਲਕੁਲ। ਬਿਲਕੁਲ। ਬਿਲਕੁਲ।
ਰੋਟੀ ਚੋਰੀ ਕੀਤੀ ਹੈ, ਠੀਕ ਹੈ।
ਉਹਨੇ ਕਿਹਾ ਨਹੀਂ, ਉਹਨੇ ਕਿਹਾ ਕਿ ਇੰਨੀ ਕਿਸੇ 'ਚ ਹਿੰਮਤ ਨਹੀਂ ਕਿ ਰਾਜੇ ਨੂੰ ਕਹੇ ਕਿ ਆਪਣਾ ਅੱਗਾ ਢੱਕ।
ਹਾਂ, ਠੀਕ ਹੈ, ਬਿਲਕੁਲ।
ਕਿਸੇ 'ਚ ਇੰਨੀ ਹਿੰਮਤ ਨਹੀਂ ਤੇ ਨਾ ਕਿਸੇ ਨੇ ਇੰਨੀ ਹਿੰਮਤ ਕਰਨੀ ਹੈ।
ਹੁਣ ਇਹਦਾ ਮਤਲਬ ਕਿ ਜਿਹੜੀ ਇਸ ਟਾਈਮ Punjab ਦੇ ਵਿੱਚ ਮੁਹਿੰਮ ਚੱਲਣ ਡਈ ਹੈ, ਠੀਕ ਹੈ ਜੀ, ਨਸ਼ਾ ਵਿਰੋਧ ਵਾਲੀ ਜਿਹੜੀ ਹੈ ਕਿ ਨਸ਼ਾ ਖਤਮ ਕਰੋ, ਠੀਕ ਹੈ, ਇਟਸ ਮੀਨ ਕਿ ਜਿਹੜਾ ਮਾੜਾ ਬੰਦਾ, ਮਾੜੇ ਬੰਦੇ ਦਾ ਤੁਸੀਂ ਮਾੜੇ ਬੰਦੇ ਦਾ ਘਰ ਢਾਹ ਤਾ, ਮਾੜੇ ਬੰਦੇ ਦੀ ਝੌਂਪੜੀ ਢਾਹ ਤੀ, ਮਾੜੇ ਬੰਦੇ ਦੀ ਕੁੱਲੀ ਢਾਹ ਤੀ।
ਹਾਂ, ਉਹਦੇ ਤੇ ਹੀ ਹੈ।
ਇੱਥੇ ਹੱਥ ਪਾਓ, ਤੁਹਾਨੂੰ ਪਤਾ ਚੱਲੇ ਕਿ ਉਹ ਮੌਤ ਨੂੰ ਮਾਸੀ ਕਿਹਨੇ ਕਿਹਾ ਹੈ, ਠੀਕ ਹੈ।
ਬਿਲਕੁਲ।
ਸ਼ੇਰ ਦੇ ਜਬੜੇ ਦੇ ਵਿੱਚੋਂ ਬੋਟੀ ਕੱਢ ਕੇ ਵਹਾਓ, ਠੀਕ ਹੈ। ਇੱਥੇ ਇਸ ਟਾਈਮ ਅਮਨਦੀਪ ਕੌਰ ਸ਼ੇਰਨੀ ਬਣੀ ਹੋਈ ਹੈ, ਠੀਕ ਹੈ।
ਬਿਲਕੁਲ।
ਉਹ ਸ਼ੇਰਨੀ ਤਦ ਬਣੀ ਹੈ ਕਿ ਉਹਦੇ ਪਿੱਛੇ ਜਿੱਡੇ ਤਗੜੇ ਸਿਆਸਤਦਾਨ, ਜਿੱਡੇ ਤਕੜੇ ਪੋਲੀਟੀਸ਼ੀਅਨ, ਠੀਕ ਹੈ ਜੀ, IPS officer, ਉਹਨੂੰ ਪਤਾ ਹੈ ਕਿ ਭਾਈਜਾਨ ਮੇਰੀ ਬੈਕ ਬਹੁਤ ਸਟਰੋਂਗ ਹੈ ਇਸ ਟਾਈਮ।
ਸਟਰੋਂਗ ਹੈ।
ਹੁਣ ਜਿਹੜੇ ਹੈਗੇ ਨੇ ਬੈਕ ਦੇ ਉੱਤੇ, ਉਹਨਾਂ ਨੂੰ ਪਿੱਸੂ ਇਹ ਪਏ ਹੋਏ ਨੇ ਕਿ ਅਗਰ ਇਹਨੂੰ ਕੁਝ ਹੋ ਗਿਆ, ਮਸਲਨ ਇਹਨੂੰ ਜਾਂ ਤੇ ਸਜ਼ਾ ਹੋ ਗਈ, ਜਾਂ ਇਹਦਾ ਘਰ ਢਾਇਆ ਗਿਆ, ਜਾਂ ਇਹਦੇ ਇਨਕੁਆਇਰੀ ਤਗੜੀ ਹੋਣੀ ਸ਼ੁਰੂ ਹੋ ਗਈ, ਠੀਕ ਹੈ, ਤੇ ਇਹਨੇ ਬਕ ਦੇਣਾ ਜੇ, ਠੀਕ ਹੈ।
ਹੂੰ। ਹੂੰ। ਇਹਨੇ ਬੋਲ ਪੈਣਾ।
ਇਹਨੇ ਜੇ ਬਕਣਾ ਹੈ ਤੇ ਬੜਿਆਂ ਨੇ ਨੰਗੇ ਹੋਏ ਨੇ, ਠੀਕ।
ਬਿਲਕੁਲ।
ਉਹ ਹੁਣ ਇਸ ਗੱਲੋਂ ਡਰਦੇ ਨੇ ਭਾਈ, ਪ੍ਰੈਸ਼ਰ ਨਹੀਂ ਪਾਉਂਦਾ। ਅੱਛਾ ਦੇਖੋ, ਮੈਂ ਇੱਕ ਚੀਜ਼ ਅੱਗੇ ਵੀ ਕਹਿੰਦਾ ਵਾਂ ਕਿ ਦੇਖੋ, ਸੋਸ਼ਲ ਮੀਡੀਆ ਦੇ ਉੱਤੇ ਜਸਟ ਇਹਦੀਆਂ ਰੀਲਾਂ ਚੱਲਦੀਆਂ ਪਈਆਂ ਸੀ, ਕਿਸੇ ਨੂੰ ਨਹੀਂ ਸੀ ਪਤਾ ਕਿ ਵੀ ਅਮਨਦੀਪ ਕੌਰ ਕੌਣ ਹੈ, ਇਹ ਉਹ ਹੈ।
ਹਾਂ। ਕੌਣ?
ਯਕਦਮ ਫੜੀ ਗਈ, ਫੜ ਕੇ ਉਸ ਕਹਿੰਦੇ ਨੇ ਜਦੋਂ ਇਹ ਫੜੀ ਗਈ ਹੈ, ਇਹਦੇ ਕੋਲ ਕਿਲੋ ਤੋਂ ਵੱਧ ਪਾਊਡਰ ਸੀਗਾ ਚਿੱਟਾ, ਇਹਦੇ ਕੋਲ ਕਿਲੋ ਤੋਂ ਵੱਧ ਸੀਗਾ, ਬਟ ਬਾਅਦ ਦੇ ਵਿੱਚੋਂ ਇਹਨੂੰ ਤੇ 17 ਗ੍ਰਾਮ ਸ਼ੋਅ ਕਰਾਇਆ ਗਿਆ ਕਿ ਠੀਕ ਹੈ ਜੀ, 17 ਗ੍ਰਾਮ ਕਰਾਇਆ ਗਿਆ, ਉਹਦੇ ਵਿੱਚੋਂ ਵੀ ਬਾਹਰ ਆ ਗਈ। ਬਾਹਰ ਆ ਕੇ ਇੱਕ ਪੋਡਕਾਸਟ ਹੁੰਦੀ ਹੈ ਜੀ, ਪੋਡਕਾਸਟ ਦੇ ਵਿੱਚ ਇੱਕ ਹਰ ਚੀਜ਼ ਜਿਹੜੀ ਹੈ ਲੋਕਾਂ ਦੇ ਸਾਹਮਣੇ ਆ ਜਾਂਦੀ ਹੈ। ਉਸ ਤੋਂ ਬਾਅਦ ਨਾਲ ਹੀ ਇਸ ਟਾਈਮ ਜਿਹੜੇ ਹਰ ਮਹਿਕਮਾ ਜਿਹੜਾ ਹਰਕਤ 'ਚ ਆ ਗਿਆ, ਠੀਕ ਹੈ।
ਹਾਂ, ਪਹਿਲੇ ਕਿਉਂ ਨਹੀਂ ਸੀ?
ਕਹਿੰਦੇ ਨੇ ਬਿੱਲੀ ਦੇ ਪੈਰ ਸੜਨ ਲੱਗੇ ਤੇ ਬਿੱਲੀ ਨੇ ਆਪਣੇ ਬੱਚੇ ਥੱਲੇ ਲੈ ਲਏ, ਠੀਕ ਹੈ। ਇਹ ਜਿਹੜੇ ਵੱਡੇ IPS officer, ਸਿਆਸਤਦਾਨ ਹੈ ਨਾ, ਇਹ ਉਨੀ ਦੇਰ ਹਰ ਇੱਕ ਜਿੰਨੀ ਦੇਰ ਸਮਝ ਲਓ ਕਿ ਇਹ ਜਿਹੜੇ ਛੋਟੇ ਤਬਕੇ ਦੇ ਸਿਪਾਹੀ, ਠੀਕ ਹੈ, ਜਾਂ ਉਰਲਮ ਪਰਲਮ ਜਿਹਨੂੰ ਆਪਾਂ ਗੁੰਡੇ ਵੀ ਕਹਿ ਦਿੰਦੇ ਆ, ਠੀਕ ਹੈ, ਇਹ ਲੋਕ ਜਿਹੜੇ ਨਾ ਮਤਲਬ ਵਾਸਤੇ
ਫਿਲਮਾਂ 'ਚ ਨਹੀਂ ਵੇਖੀਦਾ, ਆਪਣੇ ਮਤਲਬ ਵਾਸਤੇ ਇਸਤੇਮਾਲ ਕਰਦੇ ਨੇ। ਜਿੰਨੀ ਦੇਰ ਤੱਕ ਇਹਨਾਂ ਦਾ ਮਤਲਬ ਹੁੰਦਾ, ਉਨੀ ਦੇਰ ਇਸਤੇਮਾਲ ਕਰ, ਜਦੋਂ ਮਤਲਬ ਨਿਕਲ ਗਿਆ, ਤੂੰ ਕੌਣ ਤੇ ਮੈਂ
ਮੈਂ ਕੌਣ। ਪਰ ਇੱਥੇ ਇਸ ਟਾਈਮ ਨਾ ਗੱਲ ਇਹ ਵੇ ਕਿ ਉਹ ਲੋਕ ਮੰਜ਼ਰੇ ਆਮ ਤੇ ਨਹੀਂ ਆਉਂਦੇ ਨੇ ਕਿ ਭਾਈ ਇਹ ਇਸ ਟਾਈਮ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਪਈ ਹੈ।
ਉਹ ਮੈਂ ਤੁਹਾਨੂੰ ਦੱਸਾਂ, ਉਹ ਹਿਸਾਬ ਹੋ ਗਿਆ ਕਿ ਸੱਪ ਨੇ ਕੋਰ ਕਿਰਲੀ ਮੂੰਹ 'ਚ ਪਾ ਗਈ ਹੈ, ਜੇ ਛੱਡਦਾ ਤਾਂ ਵੀ ਮਰਦਾ ਤੇ ਜੇ ਖਾਂਦਾ ਤਾਂ ਵੀ ਮਰਦਾ।
ਹਾਂ, ਉਹਨੂੰ ਪਤਾ ਹੈ ਕਿ ਭਾਈਆਂ ਨੇ ਇਹਦੀ ਇਸ ਟਾਈਮ ਇਹਦੀ ਸਪੋਰਟ ਕਰਨ ਦੇ ਵਿੱਚ ਹੀ ਜਿਹੜਾ ਹੈ ਨਾ ਉਹ ਇਸ ਟਾਈਮ ਬਿਹਤਰੀ ਹੈ ਕਿ ਉਹਨੂੰ ਪਤਾ ਹੈ ਕਿ ਭਾਈਆਂ ਇਹਦੀ ਸਪੋਰਟ ਕਰਾਂਗੇ, ਇਹ ਮੂੰਹ ਨਹੀਂ ਖੋਲੇਗੀ ਤਾਂ ਸਾਡੀ ਬਚਤ ਹੁੰਦੀ ਰਹੇਗੀ, ਠੀਕ ਹੈ।
ਇਹ ਹਿਸਾਬ ਹੋਇਆ ਖਲੋਤਾ ਸੀ ਬੀਬੀ ਵਾਲਾ। ਹੂੰ।
ਅਲਬੱਤਾ ਇਹਨੇ ਮੂੰਹ ਦੇ ਵਿੱਚੋਂ ਕੋਈ ਚਾਰ ਅਲਫਾਜ਼ ਕੱਢ ਲਏ। ਹੁਣ ਆਪਾਂ ਮੱਕੜ ਸਾਹਿਬ ਦੀ ਪੋਡਕਾਸਟ ਵੇਖੀ ਸੀ, ਮੱਕੜ ਸਾਹਿਬ ਨੇ ਬਹੁਤ ਤਗੜੇ ਤਗੜੇ ਸਵਾਲ ਕੀਤੇ ਨੇ, ਨੋ ਡਾਊਟ ਕਿ ਉਹਨਾਂ ਨੇ ਸਮਝ ਲਓ ਕਿ ਕਹਿੰਦੇ ਨੇ ਨਾ ਜਿਵੇਂ ਉਹ ਵਾਲ ਦੀ ਖੱਲ ਲਾਹਣਾ, ਉਹਨਾਂ ਨੇ ਖੱਲ ਲਾਹੀ।
ਹਾਂ।
ਬਟ ਤੁਸੀਂ ਇਹ ਵੇਖੋ ਕਿ ਪਰਲੀ ਦੀ ਤਿਆਰੀ ਚੈੱਕ ਕਰੋ। ਪਰਲੀ ਨੇ ਮੱਕੜ ਸਾਹਿਬ ਨੂੰ ਗੱਲ ਹੀ ਨਹੀਂ ਸੀ ਕਰਨ ਦੇ ਰਹੀ।
ਲਾਜਵਾਬ ਕਰਕੇ ਰੱਖ ਛੱਡਿਆ।
ਉਹ ਮੱਕੜ ਸਾਹਿਬ ਇੰਜ ਪੁੱਛਦੇ ਸੀ, ਅਗਲੇ ਇੰਜ ਕਰਕੇ ਥੱਬਾ ਆਪਣਾ ਅੱਗੇ ਜਵਾਬਾਂ ਦਾ ਰੱਖ ਦਿੰਦੀ ਸੀਗੀ।
ਹਰ ਚੀਜ਼ ਅੱਗੇ ਰੱਖ। ਵੈਸੇ ਉਹਨਾਂ ਦੀ ਗੱਲ ਵੀ, ਇਹਨਾਂ ਦੀ ਵੀ, ਲੋਕ ਆਵਾਜ਼ ਟੀਵੀ ਵਾਲਿਆਂ ਦੀ ਵੀ ਠੀਕ ਹੈ ਕਿ ਜਦੋਂ ਇੱਕ ਬੰਦੇ ਨੂੰ ਲੋਨ ਇੰਨਾ ਕਿਵੇਂ ਮਿਲ ਸਕਦਾ, ਜਦੋਂ ਤੁਹਾਡੇ 'ਚ 50, 60, 70 ਹਜ਼ਾਰ ਤੁਹਾਡੀ ਤਨਖਾਹ ਹੈ, ਉਹ ਵੀ ਤੁਹਾਡੀ ਡਾਇਰੈਕਟ ਨਹੀਂ ਹੋਈ, ਆਸਤਾ ਆਸਤਾ 14 ਸਾਲ ਦੀ ਨੌਕਰੀ ਵਿੱਚ ਹੀ ਹੋਈ ਹੈ ਨਾ, ਇੰਨਾ ਲੋਨ ਲੱਖਾਂ ਦੇ ਹਿਸਾਬ ਨਾਲ ਕਿਵੇਂ ਮਿਲ ਸਕਦਾ?
ਹਾਂ ਬਿਲਕੁਲ, ਹਾਂ ਠੀਕ ਹੈ,
ਇਟਸ ਮੀਨ ਕਿ ਕੋਈ ਜਾਂ ਤੇ ਹੈ ਕਿ ਭਈ ਤੁਹਾਡਾ ਕੋਈ ਬਿਜ਼ਨਸ ਵੀ ਹੈ, ਬਿਜ਼ਨਸ ਹੈ, ਬਿਜ਼ਨਸ ਸ਼ੋਅ ਕਰਵਾਓ ਕਿ ਭਈ ਮੈਂ ਇਹ ਇੱਕ ਕੰਮ ਦੇ ਉੱਤੇ ਨਹੀਂ ਕਰਦੀ ਪਈ।
ਬਿਲਕੁਲ।
ਹੁੰਦੇ ਨੇ ਕਿ ਲੋਕਾਂ ਦੇ ਬਿਜ਼ਨਸ ਵੀ ਹੁੰਦੇ ਨੇ, ਮੈਂ ਉਹਦੇ ਤੋਂ ਇਹ ਸਾਰਾ ਕੁਝ ਬਣਾਇਆ ਵਾ। ਨਾ ਕੋਈ ਪਿੱਛੋਂ ਜਾਇਦਾਦ ਮਿਲੀ, ਨਾ ਕੋਈ ਮਾਂ ਪਿਓ ਕੋਲੋਂ ਮਿਲੀ, ਨਾ ਕਿਤੋਂ ਮਿਲੀ, ਬਸ ਇਹ ਵੈ ਕਿ ਪ੍ਰਾਪਰਟੀ ਤੇ ਪ੍ਰਾਪਰਟੀ ਬਣਦੀ ਗਈ।
ਇਹ ਇੱਕ ਸਪੈਨ ਨੇ, ਠੀਕ ਹੈ ਜੀ, ਕਰੋੜਾਂ ਦੀ ਪ੍ਰਾਪਰਟੀ ਬਣਾ ਲਈ।
ਵੈਸੇ ਨਾ ਹੱਦ ਹੈ ਵੈਸੇ।
ਹਾਂ, ਮੈਂ ਕਹਿੰਦਾ ਅਕਲ ਦੰਗ ਰਹਿ ਜਾਂਦੀ ਹੈ।
ਅਕਲ ਦਾ
ਠੀਕ ਹੈ, ਇੱਥੇ ਭਗਵੰਤ ਮਾਨ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਆ ਕਿ ਜਿਹੜਾ ਸਮਝ ਲਓ ਕਿ ਨਸ਼ੇ ਦੇ ਉੱਤੇ ਜਿਹੜੀ ਤੁਸੀਂ ਮੁਹਿੰਮ ਚਲਾਈ ਹੋਈ ਹੈ, ਠੀਕ ਹੈ ਜੀ, ਇਹ ਮਾੜੇ ਬੰਦੇ ਵਾਸਤੇ ਚਲਾਈ ਹੈ ਕਿ ਤਗੜੇ ਬੰਦੇ ਵਾਸਤੇ ਵੀ ਚਲਾਈ ਹੈ? ਅਗਰ ਤੇ ਇਹ ਕੋਠੀ ਢਾਂਦੇ ਹੋ ਤੇ ਫਿਰ ਤੇ ਸਾਨੂੰ ਪਤਾ ਚੱਲੇ, ਫਿਰ ਸਾਰਿਆਂ ਨੂੰ ਪਤਾ ਚੱਲੇ ਕਿ ਵਾਕਈ ਯਾਰ ਇਹ, ਕਿਉਂਕਿ ਕਹਿੰਦੇ ਨੇ ਕਾਨੂੰਨ ਨਾ, ਕਾਨੂੰਨ ਸਭ ਵਾਸਤੇ ਇੱਕੋ ਜਿਹਾ।
ਸਿਰਫ ਮਾੜੇ ਵਾਸਤੇ ਬਰਾਬਰ ਹੋਣਾ।
ਪਰ ਠੀਕ ਹੈ ਜੀ, ਮੈਂ ਇੱਕ ਗੱਲ ਕਰਾਂਗਾ, ਠੀਕ ਹੈ ਜੀ, ਇੱਥੇ ਜਿਹੜੇ ਸਾਡੇ ਵਾਲੇ ਪਾਸੇ ਨੇ ਨਾ, ਮਤਲਬ ਕਿ ਸਮਝ ਲਓ ਏਸ਼ੀਅਨ ਦੇ ਵਿੱਚ ਵੀ ਸਮਝ ਲਓ ਆਪਣੇ ਹੀ ਦੋ ਮੁਲਕ ਲਾ ਲਓ ਜ਼ਿਆਦਾ, ਪਾਕਿਸਤਾਨ ਤੇ ਇੰਡੀਆ ਦੇ ਵਿੱਚ ਹੀ ਲਾ ਲਓ, ਠੀਕ ਹੈ
ਏਸ਼ੀਅਨ ਕੰਟਰੀਜ਼ 'ਚ। ਹਾਂ, ਇੱਧਰ ਹੀ ਹੈ ਕਿ ਇੱਧਰ ਗਰੀਬਾਂ ਦਾ ਤਾਂ ਉੱਧਰ ਨਹੀਂ। ਬਾਕੀ ਅਗਰ ਤੁਸੀਂ ਫੋਰਨ ਕੰਟਰੀਆਂ 'ਚ ਵੇਖੋ, ਉੱਥੇ ਅਮੀਰ ਗਰੀਬ ਬਰਾਬਰ ਨੇ।
ਸਰ ਜੀ। ਉੱਥੇ ਇਹ ਲਾ ਲਓ ਕਿ ਉੱਥੇ ਜਿਹੜਾ ਕੋਈ ਹੋਰ ਮੁਲਕ ਚੋਂ ਜਾ ਕੇ ਉੱਥੇ ਦਾ ਸਿਟੀਜ਼ਨ ਬਣਿਆ ਨਾ, ਉਹਦੇ ਵਾਸਤੇ ਵੀ ਉਹੀ ਕਾਨੂੰਨ ਹੈ, ਤੇ ਇੱਕ ਜਿਹੜਾ ਮਿਲੀਅਨਰ ਬਿਲੀਅਨਰ ਨੇ ਨਾ, ਕਿ ਜਿਹੜਾ ਕਰੋੜਾਪਤੀ ਅਰਬਾਂਪਤੀ ਹੈ, ਉਹਦੇ ਵਾਸਤੇ ਵੀ ਉਹੀ ਕਾਨੂੰਨ ਹੈ, ਤੇ ਇੱਕ ਮਾੜਾ ਬੰਦਾ ਜਿਹੜਾ ਦਿਹਾੜੀਦਾਰ ਹੈ ਨਾ, ਉਹਦੇ ਵਾਸਤੇ ਵੀ ਉਹੀ ਕਾਨੂੰਨ ਹੈ।
ਉਹ ਕਾਨੂੰਨ ਹੈ।
ਇੱਥੇ ਇਹ ਵੇ ਕਿ ਜਿਸ ਕੀ ਲਾਠੀ ਉਸਕੀ ਭੈਂਸ, ਠੀਕ ਹੈ,
ਬਿਲਕੁਲ, ਵੱਡੇ ਨੇ ਪੈਸਾ ਚਲਾ ਦੇਣਾ, ਛੋਟੇ ਵਿਚਾਰੇ ਗਰੀਬ ਨੇ, ਭਾਵੇਂ ਕੁਛ ਕੀਤਾ ਨਾ ਵੀ ਹੋਏ ਤੇ ਉਹਨੇ
ਠੀਕ ਹੈ। ਰੋਟੀ ਚੋਰ 2 ਸਾਲ ਵਾਸਤੇ ਅੰਦਰ, ਅਰਬਾਂ ਖਰਬਾਂ ਦੀ ਕਰਪਸ਼ਨ ਕਰਕੇ ਤੇ ਅਗਲੇ ਸਰੇਆਮ ਫਿਰਦੇ ਪਏ ਨੇ, ਠੀਕ ਹੈ।
ਫਿਰਦੇ ਪਏ ਨੇ।
ਹੁਣ ਇਹ ਦੇਖੋ ਜੀ, ਧੜੱਲੇ ਨਾਲ ਫਿਰਨ ਡਈ ਸੀ ਅਗਲੀ, ਠੀਕ ਹੈ।
ਇੱਥੇ ਵੀ ਇਹੀ ਹਾਲ ਹੈ। ਬਿਲਕੁਲ।
ਇਹਦੀਆਂ ਮੈਂ ਇੱਕ ਦੋ ਵੀਡੀਓ ਵੇਖੀਆਂ ਨੇ, ਇਹਨੇ ਉਹ ਥੱਲੇ ਜੀਨਸ ਦੀ ਪੈਂਟ ਪਾਈ ਹੈ, ਉੱਤੇ ਸ਼ਰਟ ਪਾਈ ਹੋਈ ਹੈ, ਤੇ ਭਾਈ ਉਹ ਕੀ ਬੁਲਟ ਦੇ ਉੱਤੇ ਐਨਕ ਲਾਈ। ਯਾਰ ਉਹਦਾ ਤੁਸੀਂ, ਮੈਂ ਇਹਦਾ ਸਟੇਟਸ ਵੇਖ ਕੇ ਨਾ, ਮੈਂ ਇਹਦੇ ਇਹ ਜਿਹੜਾ ਲਿਵਿੰਗ ਸਟਾਈਲ ਹੈ, ਇਹਦਾ ਲਾਈਫ ਸਟਾਈਲ ਹੈ ਜਿਹੜਾ, ਉਹ ਵੇਖ ਕੇ ਮੈਂ ਦੰਗ ਰਹਿ ਗਿਆ ਸੀ ਕਿ ਯਾਰ ਇੱਕ ਸਿਪਾਹੀ ਦਾ ਲਾਈਫ ਸਟਾਈਲ ਇਹ ਹੋ ਹੀ ਨਹੀਂ ਸਕਦਾ, ਠੀਕ ਹੈ।
ਉਹ ਹੈ ਹੀ ਨਹੀਂ, ਉਹ ਨਹੀਂ ਹੋ ਸਕਦਾ, ਬਿਲਕੁਲ।
ਸਿਪਾਹੀ ਨੂੰ ਤੇ ਆਪਣੀਆਂ ਪਰੇਸ਼ਾਨੀਆਂ ਬੜੀਆਂ ਹੁੰਦੀਆਂ ਨੇ, ਠੀਕ ਹੈ।
ਬਿਲਕੁਲ।
ਨਾਲੇ ਇਹ ਕਹਿੰਦੀ ਜੀ ਮੇਰੇ ਕਿਹੜੇ ਬੱਚੇ ਨੇ ਖਾਣ ਵਾਲੇ, ਠੀਕ ਹੈ। ਬਈ ਬੱਚੇ ਨਹੀਂ ਵੀ ਹੈਗੇ ਨੇ ਖਾਣ ਵਾਲੇ, ਬਟ ਤੇਰਾ ਲਾਈਫ ਬ੍ਰਾਂਡਡ ਸ਼ੈਵਾਂ ਪਾ ਰਹੀ ਹੈ, ਬ੍ਰਾਂਡਡ ਐਨਕਾਂ ਲਾ ਰਹੀ ਹੈ, 30-30 ਲੱਖ ਦੀਆਂ ਘੜੀਆਂ ਪਾ ਰਹੀ ਹੈ, ਆਈਫੋਨ ਹੈ,
ਐਕਸਪੈਂਸ ਤੇ ਹੈ ਨਾ। ਗੋਲਡ ਦੀ ਗੱਡੀ
ਬੁਲਟ ਤੋਂ ਉਤਰਦੀ ਹੈ ਤੇ ਤੂੰ Thar ਤੇ ਚੜ ਜਾਂਦੀ ਹੈ, Thar ਤੋਂ ਉਤਰਦੀ ਹੈ ਤੂੰ ਕਰੋੜ ਦੀ ਕੋਠੀ 'ਚ ਵੜ ਜਾਂਦੀ ਹੈ, ਠੀਕ ਹੈ। ਇਹ ਕਿਹੜੀ ਆਪਣਾ ਉਹ ਆਪਣਾ ਸਮਝ ਲਓ ਕਿ ਆਵਾਮ ਨੂੰ ਤੇ ਨਾ ਫੁੱਦੂ ਬਣਾਇਆ ਹੈ ਹਰ ਪਾਸੋਂ।
ਬਿਲਕੁਲ, ਪਰ ਹੁਣ ਨਹੀਂ, ਹੁਣ ਆਵਾਮ 'ਚ ਸ਼ਊਰ ਆ ਗਿਆ।
ਠੀਕ ਹੈ, ਹੁਣ ਆਵਾਮ 'ਚ ਬੜਾ ਸ਼ਊਰ ਆ ਗਿਆ, ਆਵਾਮ ਹੁਣ ਬਹੁਤ ਸਿਆਣੀ ਹੋ ਗਈ ਹੈ।
ਹੁਣ ਤਦੀ ਤੇ ਮੇਰੀ ਗੱਲ ਸੁਣ, ਆਵਾਮ ਹੀ ਤੇ ਹੁਣ ਇਹ ਸਾਰਾ ਕੁਝ ਕਰਨ ਡਈ ਹੈ, ਸਮਝਣ ਡਈ ਹੈ, ਤਦੀ ਤੇ ਇਹਨਾਂ ਨੂੰ ਵੱਡੇ ਸਿਆਸਤਦਾਨਾਂ ਨੂੰ ਮੁਸੀਬਤ ਪਈ ਹੈ ਕਿ ਹੁਣ ਅਸੀਂ ਕਿਸੇ ਤਰ੍ਹਾਂ ਆਪਣੇ ਆਪ ਨੂੰ ਸਾਫ਼ ਕਰਨਾ ਹੈ।
ਹਾਂ, ਹੁਣ ਦੇਖੋ ਜੀ, ਅਗਰ ਇਸ ਟਾਈਮ ਅਮਨਦੀਪ ਕੌਰ ਦੀ ਇਨਵੈਸਟੀਗੇਸ਼ਨ ਪੂਰੀ ਨਹੀਂ ਹੁੰਦੀ, ਅਗਰ ਉਹਦੇ ਤੇ ਮਸਲਨ ਕਿ ਬਲਡੋਜ਼ਰ ਨਹੀਂ ਫੇਰਦਾ, ਪੀਲੇ ਰੰਗ ਦਾ ਪੰਜਾ ਇਹਦੀ ਕੋਠੀ ਤੇ ਨਹੀਂ ਫਿਰਦਾ, ਇੱਥੇ ਬੜੇ ਸਵਾਲੀਆ ਨਿਸ਼ਾਨ ਪੈਦਾ ਹੋ ਜਾਣਗੇ। ਫਿਰ ਜਿਨ੍ਹਾਂ ਦੇ ਘਰ ਢਾਏ ਨੇ ਉਹ ਕਹਿਣਗੇ ਸਾਡੇ ਕੋਲ 1 ਗ੍ਰਾਮ ਫੜਿਆ ਤੇ ਸਾਡੇ ਤੇ ਪੀਲਾ ਪੰਜਾ ਪਾ ਕੇ ਤੇ ਸਾਡਾ ਘਰ ਤਬਾਹ ਕਰਤਾ।
ਉਹ ਕਿਸੇ ਨੇ ਵੀ ਨਹੀਂ ਸੁਣਨਾ। ਐਡਾ ਜੇ ਉਹ ਹੋਵੇ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਾ ਹੋ ਜੇ।
ਤੇ ਫਿਰ ਗਵਰਨਮੈਂਟ ਤੇ ਨਹੀਂ, ਫਿਰ ਇਨਸਾਫ ਤੇ ਨਹੀਂ ਹੈ।
ਇਨਸਾਫ ਤੇ ਵਾਕਈ ਹੈ ਨਹੀਂ।
ਠੀਕ ਹੈ, ਅਸੀਂ ਤੇ ਇਹ ਕਹਿੰਦੇ ਹਾਂ ਕਿ ਜਿਹੜਾ ਇੱਕ ਸਿਆਸਤਦਾਨ ਹੈ, ਜਿਹੜਾ ਇੱਕ ਮਹਿਕਮੇ ਦਾ ਅਫਸਰ ਹੈ, ਠੀਕ ਹੈ, ਜਿਹੜਾ ਤੁਹਾਡੇ ਉੱਤੇ ਸਮਝ ਲਓ ਕਿ ਇੱਕ ਆਪਣਾ ਅਫਸਰ ਮੁਸੱਲਤ ਕੀਤਾ ਗਿਆ ਜਾਂ ਪੋਲੀਟੀਸ਼ੀਅਨ ਮੁਸੱਲਤ ਕੀਤਾ ਗਿਆ ਤੁਹਾਡੇ ਉੱਤੇ, ਠੀਕ ਹੈ, ਉਹਨੂੰ ਚਾਹੀਦਾ ਹੈ ਕਿ ਤੱਕੜੀ ਦੇ ਵਿੱਚ ਦੋਵੇਂ ਚੀਜ਼ਾਂ ਤੋਲੇ, ਕਿ ਜੇ ਮਾੜਾ ਤੱਕੜੀ 'ਚ ਬੈਠਾ ਤੇ ਮਾੜੇ ਦਾ ਵੀ ਉਹੀ ਹੋਵੇ ਹਿਸਾਬ ਕਿਤਾਬ, ਤੋਲ ਜਿਹੜਾ ਉਹਦਾ ਵੀ ਪੂਰਾ ਹੋਵੇ ਤੇ ਤਗੜੇ ਦਾ ਵੀ ਤੋਲ ਪੂਰਾ ਹੋਵੇ।
ਉਹ ਕਹਿੰਦੇ ਨੇ ਨਾ ਕਿ ਜਦੋਂ ਵੇਖੋ ਤੁਸੀਂ ਅਦਾਲਤ 'ਚ ਜਾਂਦੇ ਹੋ ਤੇ ਜਿਹੜੀ ਬੀਬੀ ਖੜੀ ਹੁੰਦੀ ਹੈ, ਉਹਦੀ ਅੱਖ ਦੇ ਉੱਤੇ ਉਹਨਾਂ ਨੇ ਬਲੈਕ ਕਲਰ ਦੀ ਪੱਟੀ ਲਾਈ ਹੁੰਦੀ ਹੈ ਤੇ ਤਰਾਜ਼ੂ ਫੜਿਆ ਹੁੰਦਾ, ਉਹਦਾ ਮਤਲਬ ਇਹੀ ਹੁੰਦਾ ਕਿ ਉਹਨੂੰ ਨਜ਼ਰ ਨਹੀਂ ਆਉਂਦੇ।
ਕਾਨੂੰਨ ਅੰਨਾ ਹੈ।
ਨਹੀਂ ਨਹੀਂ, ਉਹਦਾ ਮਤਲਬ ਲੋਕਾਂ ਨੇ ਹੁਣ ਕਾਨੂੰਨ ਅੰਨਾ ਬਣਾਇਆ, ਲੇਕਿਨ ਉਹਦਾ ਮਤਲਬ ਭਲਾ ਕੀ ਹੁੰਦਾ?
ਹਾਂ
ਉਹ ਕਿਸੇ ਨੂੰ ਵੇਖਣ ਨਹੀਂ ਡਈ, ਉਹ ਵੇਖਣ ਨਹੀਂ ਡਈ।
ਹਾਂ,
ਉਹਦੇ ਵਾਸਤੇ ਅਮੀਰ ਗਰੀਬ ਮੈਟਰ ਨਹੀਂ ਕਰਦਾ, ਉਹਦੇ ਵਾਸਤੇ ਇਹ ਮੈਟਰ ਕਰਦਾ ਕਿ ਤਰਾਜ਼ੂ ਕਿੱਧਰ ਝੁਕਣ ਦਿਆ ਹੈ।
ਬਿਲਕੁਲ ਬਿਲਕੁਲ।
ਉਹਨੇ ਬਸ ਇਸ ਚੀਜ਼ ਨਾਲ ਹਿਸਾਬ ਕਰਨਾ। ਪਰ ਸਾਡੇ ਇੱਥੇ ਇਹ ਵਾ ਕਿ ਤੁਸੀਂ ਵੇਖਦੇ ਆ ਕਿ ਮਾੜਾ ਬੰਦਾ ਕਿਹੜਾ ਤੇ ਖਾਂਦਾ ਬੰਦਾ ਕਿਹੜਾ,
ਜਿਵੇਂ ਉਹਨਾਂ ਨੇ ਵਿੱਚ ਕਿਹਾ, ਉਹਨੇ ਕਿਹਾ ਆਪਣੀਆਂ ਲੋਕਾਂ ਦੀਆਂ ਹੱਥ 'ਚ ਤੇ ਆਪਣੀਆਂ ਕੱਛ 'ਚ।
ਆਪਣੀਆਂ ਕੱਛ ਵਿੱਚ।
ਠੀਕ ਹੈ, ਇਹ ਹਿਸਾਬ ਹੈ। ਠੀਕ ਹੈ, ਬਾਕੀ ਬਹੁਤ ਵਧੀਆ ਵੀਰੇ ਦੀ ਵੀਡੀਓ ਹੈ, ਬਹੁਤ ਵਧੀਆ ਇਹਨਾਂ ਨੇ ਆਪਣਾ ਗੱਲਬਾਤ ਠੋਕ ਕੇ।
ਗੱਲਬਾਤ ਸਿੱਧੀ ਕੀਤੀ, ਸਿੱਧੀ।
ਇਸ ਟਾਈਮ ਜਿਹੜਾ ਨਾ ਸਮਝ ਲਓ ਕਿ ਹਰ ਪਾਸੇ ਅਮਨਦੀਪ ਅਮਨਦੀਪ ਕੌਰ ਹੀ ਹੋਇਆ ਖਲੋਤਾ ਹੈ।
Punjab 'ਚ ਤੇ ਖਾਸ ਤੌਰ ਤੇ ਹੋਇਆ ਪਿਆ।
ਠੀਕ ਹੈ, ਅਗਰ ਇਹਦੇ ਤੇ ਕੇਸ ਸਾਬਤ ਹੋ ਗਿਆ, ਇਹ ਤੇ ਸਾਰਾ ਕੁਝ ਸਾਬਤ ਹੋ ਗਿਆ ਨਾ, ਤੇ ਦੇਖਿਓ ਤੁਸੀਂ ਬੜੇ ਲੋਕਾਂ ਨੇ ਨੰਗਾ ਹੋ ਜਾਣਾ।
ਬਿਲਕੁਲ।
ਠੀਕ ਹੈ, ਬੜਿਆਂ ਨੇ ਇੱਥੇ ਜਿਹੜਾ ਨਾ ਇੱਕੋ ਸਾਫ ਚ ਕਰਾਉਣਾ, ਉਹਨਾਂ ਨੇ ਫਿਰ ਜਿਹੜਾ ਨਾ ਭੱਜ ਨੱਠ ਕਰਨੀ ਹੈ ਕਿ ਵੀ ਇਹਨੂੰ ਫਾਹੇ ਲਵਾਓ ਤੇ ਫਿਰ ਸਾਡੀ ਜਾਨ ਛੁੱਟਦੀ ਹੈ। ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ।
ਰੱਬ ਰਾਖਾ।